ਕਾਂਗਰਸ ਸਰਕਾਰ ਦੇ ਵੱਲੋਂ, ਪਾਰਟੀ ਦੇ ਵੱਲੋਂ, ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜੋ ਜਿਸ ਤਰੀਕੇ ਦੇ ਨਾਲ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਵਾਪਰਿਆ ਤੇ ਜੋ ਹੁਣੇ ਸਰਦਾਰ ਸ਼ੇਰ ਸਿੰਘ ਘੁਬਾਇਆ ਮੈਂਬਰ ਪਾਰਲੀਮੈਂਟ ਕਹਿ ਕੇ ਗਏ ਨੇ, ਉਹ ਟੋਟਲ ਤੇ ਟੋਟਲ ਅਨਕਨਸਟੀਟਿਊਸ਼ਨ ਹੈ। ਹਿੰਦੁਸਤਾਨ ਦਾ ਉਹ ਮਹਾਨ ਆਦਮੀ ਜਿਹਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਾਸਤੇ ਬੜਾ ਉਸ ਵੇਲੇ ਵੱਡਾ ਡਾਕਟਰ ਭੀਮ ਰਾਓ ਅੰਬੇਦਕਰ ਨੇ ਰੋਲ ਅਦਾ ਕੀਤਾ ਸੀ, ਔਰ ਆਜ਼ਾਦ ਕਰਾਉਣ ਤੋਂ ਬਾਅਦ ਜਿਹੜਾ ਸਾਡੇ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਲਿਖਿਆ ਗਿਆ ਹੈ, ਉਸ ਵੇਲੇ ਸਭ ਤੋਂ ਜਿਹੜਾ ਉਹ ਇੰਟੈਲੈਕਚੁਅਲ ਪਰਸਨ, ਜਿਹੜਾ ਸਾਰਿਆਂ ਤੋਂ ਪੜ੍ਹਿਆ ਲਿਖਿਆ ਸੀ, ਸਾਰਿਆਂ ਤੋਂ ਬੁੱਧੀਮਾਨ ਆਦਮੀ ਸੀ, ਉਸ ਇਨਸਾਨ ਨੂੰ ਹੀ ਚੁਣਿਆ ਗਿਆ ਸੀ ਹਿੰਦੁਸਤਾਨ ਦਾ ਕਨਸਟੀਟਿਊਸ਼ਨ ਲਿਖਣ ਵਾਸਤੇ। ਅੱਜ ਅਸੀਂ ਚਾਹੇ ਪਿੰਡਾਂ ਦੀ ਪੰਚਾਇਤਾਂ ਬਣਾਉਂਦੇ ਹਾਂ, ਚਾਹੇ ਮਿਊਨਿਸਪਲ ਕਮੇਟੀਆਂ ਨੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਹੈ, ਤੇ ਚਾਹੇ ਸਾਡੀ ਵਿਧਾਨ ਸਭਾ ਬਣਦੀਆਂ ਨੇ, ਤੇ ਚਾਹੇ ਹਿੰਦੁਸਤਾਨ ਦੀ ਪਾਰਲੀਮੈਂਟ ਬਣਦੀ, ਇਹ ਟੋਟਲ ਤੇ ਟੋਟਲ ਸਾਡੇ ਕਨਸਟੀਟਿਊਸ਼ਨ ਥੱਲੇ ਬਣਦੀ। ਬੀਜੇਪੀ ਆਰਐਸਐਸ ਦਾ ਏਜੰਡਾ ਲੈ ਕੇ ਇਸ ਕਨਸਟੀਟਿਊਸ਼ਨ ਨੂੰ ਬਦਲਣਾ ਚਾਹੁੰਦੀ ਸੀ, ਉਹਦੀ ਜਿਹੜੀ ਉਹ 2/3 ਮੈਜੋਰਟੀ ਨਹੀਂ ਆ ਸਕੀ। ਅੱਜ ਇਹਨਾਂ ਦੀ ਨੀਤੀ ਔਰ ਨੀਅਤ ਦਾ ਪਤਾ ਲੱਗਦਾ ਹੈ ਅਮਿਤ ਸ਼ਾਹ ਤੋਂ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅਪਸ਼ਬਦ ਕਹੇ ਹਿੰਦੁਸਤਾਨ ਦੀ ਪਾਰਲੀਮੈਂਟ ਵਿੱਚ। ਇਹ ਸਾਰੀਆਂ ਗੱਲਾਂ ਉਹਨਾਂ ਤੋਂ ਅਨੁਭਵ ਤੇ ਪ੍ਰੈਕਟੀਕਲ ਤੌਰ ਤੇ ਪਤਾ ਲੱਗਦਾ ਹੈ। ਪਰ ਕਾਂਗਰਸ ਪਾਰਟੀ ਚੁੱਪ ਨਹੀਂ ਬੈਠੇਗੀ। ਹਿੰਦੁਸਤਾਨ ਦੇ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਖੜਗੇ ਸਾਹਿਬ ਔਰ ਹਿੰਦੁਸਤਾਨ ਦੇ ਆਪੋਜੀਸ਼ਨ ਦੇ ਲੀਡਰ ਰਾਹੁਲ ਗਾਂਧੀ ਜੀ ਤੇ ਜੋ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ ਰਾਹੁਲ ਜੀ, ਸਾਡੇ ਪੰਜਾਬ ਪ੍ਰਦੇਸ਼ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ, ਅਸੀਂ ਇਹਨਾਂ ਦੀ ਅਗਵਾਈ ਦੇ ਥੱਲੇ ਆਪਣਾ ਪ੍ਰੋਟੈਸਟ ਜਾਰੀ ਰੱਖਾਂਗੇ, ਜਿੰਨਾ ਚਿਰ ਹਿੰਦੁਸਤਾਨ ਦੇ ਜਿਹੜਾ ਹੋਮ ਮਿਨਿਸਟਰ ਦੇ ਉਲਟ ਜਿਹੜਾ ਕੋਈ ਨਾ ਕੋਈ ਐਕਸ਼ਨ ਨਹੀਂ ਹੁੰਦਾ।
ਪ੍ਰਦਰਸ਼ਨ ਕੀਤਾ ਜਾ ਰਿਹਾ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਪਾਰਲੀਮੈਂਟ ਦੇ ਵਿੱਚ ਸਾਡੇ ਇੱਕ ਵਿਦਵਾਨ ਜਿਹੜੇ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਬਣਾਇਆ ਤੇ ਕਾਂਗਰਸ ਪਾਰਟੀ ਨੇ ਸੰਵਿਧਾਨ ਨੂੰ ਲਾਗੂ ਕੀਤਾ, ਉਸ ਦੇ ਖਿਲਾਫ ਬੀਜੇਪੀ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਪਾਰਲੀਮੈਂਟ ਦੇ ਵਿੱਚ ਅਪਸ਼ਬਦ ਕਹੇ, ਜਿਹਦਾ ਕਿ ਸਾਰਿਆਂ ਨੂੰ ਰੋਸ ਸੀ। ਪਾਰਲੀਮੈਂਟ ਦੇ ਵਿੱਚ ਵੀ ਰੌਲਾ ਪਿਆ ਔਰ ਅਸੀਂ ਉੱਥੇ ਪ੍ਰੋਟੈਸਟ ਵੀ ਕੀਤਾ। ਅਸੀਂ ਮੰਗ ਕਰ ਰਹੇ ਸੀ ਕਿ ਇਹਨਾਂ ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਇਹੋ ਜਿਹੇ ਜਿਹੜੇ ਨੇਕ ਇਨਸਾਨ ਤੇ ਜਿਹਨੇ ਦੇਸ਼ ਦਾ ਸੰਵਿਧਾਨ ਬਣਾਇਆ ਹੋਵੇ ਤੇ ਉਹਨਾਂ ਦੇ ਖਿਲਾਫ ਇਹੋ ਜਿਹੇ ਸ਼ਬਦ ਕਹਿਣੇ ਜਿਹੜੇ ਵਾਜਬ ਨਹੀਂ। ਪਰ ਬੀਜੇਪੀ ਦੀ ਜਿਹੜੀ ਸਰਕਾਰ ਹੈ, ਉਹ ਅੜਿੰਗ ਹੋ ਗਈ ਕਿ ਅਸੀਂ ਇਹ ਸ਼ਬਦ ਜਿਹੜੇ ਵਾਪਸ ਨਹੀਂ ਲੈਣੇ, ਅਸੀਂ ਮਾਫੀ ਨਹੀਂ ਮੰਗਣੀ, ਕਿਉਂਕਿ ਅਸਲ ਵਿੱਚ ਤਾਂ ਜਿਹੜਾ ਇਹਨਾਂ ਦਾ ਮੋਟਿਵ ਸੀਗਾ ਪਾਰਲੀਮੈਂਟ ਦੇ ਇਲੈਕਸ਼ਨ 'ਚ, ਆਮ ਤੌਰ ਤੇ ਕਹਿੰਦੇ ਸੀ ਕਿ ਇਸ ਵਾਰ 400 ਸੇ ਪਾਰ। ਉਹਨਾਂ ਦਾ ਮਕਸਦ ਸੀ ਕਿ ਅਸੀਂ 2/3 ਮੈਜੋਰਟੀ ਲੈ ਕੇ ਆਵਾਂਗੇ ਤੇ ਅਸੀਂ ਦੇਸ਼ ਦਾ ਸੰਵਿਧਾਨ ਜਿਹੜਾ ਖਤਮ ਕਰ ਦਿਆਂਗੇ, ਦੇਸ਼ ਦੀ ਡੈਮੋਕ੍ਰੇਸੀ ਨੂੰ ਬਿਲਕੁਲ ਖਤਮ ਕਰ ਦਿਆਂਗੇ। ਤੇ ਪਰ ਉਹ ਉਹਨਾਂ ਦੇ ਜਿਹੜੇ ਆਸ ਤੇ ਜਿਹੜੀ ਉਹ ਪੂਰੀ ਨਹੀਂ ਹੋ ਸਕੀ। ਦੇਸ਼ ਦੇ ਲੋਕਾਂ ਨੇ ਸੋਚਿਆ ਕਿ ਜੇਕਰ ਇਸ ਤਰ੍ਹਾਂ ਦਾ ਸਰਕਾਰ ਬਣ ਗਈ ਤੇ ਫਿਰ ਦੇਸ਼ ਜਿਹੜਾ ਹੈ ਉਹ ਜਮਾਂ ਹੀ ਖਤਮ ਹੋ ਜਾਊਗਾ। ਇਸ ਕਰਕੇ ਉਹਨਾਂ ਦੀਆਂ ਸੀਟਾਂ ਜਿਹੜੀਆਂ ਆਪਣੀ ਸਰਕਾਰ ਬਣਾਉਣ ਵਾਸਤੇ ਪੂਰੀਆਂ ਨਹੀਂ ਹੋ ਸਕੀਆਂ। ਆਸੇ-ਪਾਸੇ ਜਿਹੜੇ ਲੋਕਾਂ ਨਾਲ ਸੌਦੇ ਕਰਕੇ, ਦੋ ਤਿੰਨ ਲੀਡਰਾਂ ਦੇ ਨਾਲ, ਜਿਹੜੇ ਕਿ ਆਮ ਤੌਰ ਤੇ ਉਹ ਸੌਦੇਬਾਜ਼ ਹਰ ਵਾਰੀ ਕਰਦੇ ਹੈ, ਤੇ ਉਹਨਾਂ ਨੇ ਆਪਣੀ ਸਰਕਾਰ ਬਣਾਈ, ਪਰ ਉਹਨਾਂ ਨੂੰ ਬਹੁਮਤ ਨਹੀਂ ਮਿਲ ਸਕਿਆ। ਇਸ ਕਰਕੇ ਉਹ ਮਾਯੂਸ ਤੇ ਇੰਨੇ ਬੌਖਲਾਏ ਹੋਏ ਕਿ ਇਹੋ ਜਿਹੇ ਵੱਡੇ ਲੀਡਰਾਂ ਦੇ, ਇਹੋ ਜਿਹੇ ਜਿਨ੍ਹਾਂ ਨੂੰ ਅੱਜ ਸਾਰੀ ਦੁਨੀਆ ਦੇ ਲੋਕ ਜਿਹੜੇ ਪੂਜਦੇ ਹੈ, ਡਾਕਟਰ ਭੀਮ ਰਾਓ ਅੰਬੇਦਕਰ ਨੂੰ, ਔਰ ਬੀਜੇਪੀ ਵਾਲੇ ਵੀ ਪੂਜਦੇ, ਹਰ ਜਨਮ ਦਿਨ ਤੇ ਉਹਨਾਂ ਦੇ ਜਿਹੜੇ ਹੈ ਮਾਲਾ ਪਾਉਂਦੇ ਹੈ, ਫੁੱਲਾਂ ਦੇ ਹਾਰ ਪਾਉਂਦੇ ਹੈ, ਤੇ ਉਹਨਾਂ ਦੇ ਖਿਲਾਫ ਇਹੋ ਜਿਹੇ ਸ਼ਬਦ ਕਹਿਣੇ ਬੜੇ ਗਲਤ ਸੀ, ਜਿਸ ਕਰਕੇ ਕਾਂਗਰਸ ਪਾਰਟੀ ਤੇ ਸਹਿਯੋਗੀ ਪਾਰਟੀਆਂ ਨੇ ਉਹਨਾਂ ਦਾ ਵਿਰੋਧ ਕੀਤਾ। ਜਦੋਂ ਇਸ ਗੱਲ ਤੇ ਉਹ ਪੂਰੇ ਨਹੀਂ ਉਤਰੇ, ਫਿਰ ਅਸੀਂ ਡਿਮਾਂਡ ਕੀਤੀ ਕਿ ਇਹਨਾਂ ਦਾ ਜਿਹੜਾ ਹੈ, ਇਹਨਾਂ ਨੂੰ ਇਸ ਅਹੁਦੇ ਤੋਂ ਹਟਾ ਦੇਣਾ ਚਾਹੀਦਾ ਹੈ। ਤੇ ਦੂਜਾ ਜਿਹੜਾ ਅਸੀਂ ਪ੍ਰੋਟੈਸਟ ਕਰਕੇ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਤੇ ਪਾਰਲੀਮੈਂਟ 'ਚ ਜਾ ਰਹੇ ਸੀ ਤੇ ਜਿੱਥੇ ਰਾਹੁਲ ਗਾਂਧੀ ਤੇ ਸਾਰੇ ਕਾਂਗਰਸ ਪਾਰਟੀ ਦੇ ਜਿਹੜੇ ਐਮਪੀ ਸਨ, ਉਹ ਅੰਦਰ ਜਾਣ ਤੋਂ ਅੱਗੋਂ ਪਹਿਲਾਂ ਹੀ ਇਹਨਾਂ ਦੀ ਰੂਲਿੰਗ ਪਾਰਟੀ, ਦੇਖੋ ਕਾਨੂੰਨ ਕੀ ਹੈ ਕਿ ਰੂਲਿੰਗ ਪਾਰਟੀ ਹਮੇਸ਼ਾ ਸਰਕਾਰ ਚਲਾਉਂਦੀ ਹੁੰਦੀ ਹੈ, ਤੇ ਉਹ ਪਾਰਲੀਮੈਂਟ ਮੈਂਬਰਾਂ ਨੂੰ, ਜਿੱਤਿਆਂ ਨੂੰ ਅੰਦਰ ਜਾਣ ਤੋਂ ਰਸਤੇ 'ਚ ਰੋਕ ਰਹੇ ਸੀ। ਉੱਥੇ ਇਹਨਾਂ ਦੇ ਆਪਦੇ ਆਪਦੇ ਧੱਕਾ ਮੁੱਕੀ ਹੋਣ ਤੇ ਕਿਸੇ ਨੂੰ ਕੋਈ ਥੋੜ੍ਹੀ ਬਹੁਤ ਝਰੀਟ ਆ ਗਈ ਤੇ ਉਹੀ ਜਿਹੜਾ ਜਾ ਕੇ FIR ਹੈ ਰਾਹੁਲ ਗਾਂਧੀ ਜੀ ਦੇ ਉੱਪਰ ਕਰਾਤੀ, ਤੇ ਜਿਹੜਾ ਹੈ ਕਿ ਬਿਲਕੁਲ ਹੀ ਉਹ ਨੇੜੇ ਵੀ ਨਹੀਂ, ਕਿਉਂਕਿ ਮੈਂ ਆਪ ਉਹਨਾਂ ਦੇ ਇੱਕ ਦੋ ਕਦਮ ਤੇ ਫਿਰ ਉਹ ਪਰਚਾ ਜਿਹੜਾ ਦੇਸ਼ ਦੇ LOP ਨੇ, ਜਿਹੜਾ ਲੀਡਰ ਆਫ the opposition ਉੱਥੇ ਹੈਗੇ ਹੈ, ਉਹਨਾਂ ਦੇ ਖਿਲਾਫ ਜਿਹੜਾ ਉੱਥੇ ਜਾ ਕੇ ਪਰਚਾ ਦਰਜ ਕਰਾਉਣਾ, ਕਿੰਨੀ ਮੰਦਭਾਗੀ ਜਿਹੜੀ ਹੈ ਇਹ ਕਾਰਵਾਈ ਹੈ। ਜਿਹੜੀ ਬੀਜੇਪੀ ਦੀ ਪਾਰਟੀ ਦੀ ਸਰਕਾਰ ਹੈ, ਬੌਖਲਾ ਚੁੱਕੀ ਹੈ। ਹੁਣ ਇਹਨਾਂ ਨੂੰ ਅਧਿਕਾਰ ਨਹੀਂ ਕਿ ਕਿਸ ਤਰ੍ਹਾਂ ਦਾ ਕੋਈ ਗਲਤ, ਇਹ ਚਾਹੁੰਦੇ ਸੀ ਕਿ ਅਸੀਂ ਕਾਨੂੰਨ ਬਦਲ ਦਈਏ, ਪਰ ਅਸੀਂ ਨਹੀਂ ਬਦਲਣ ਦੇਣੇ। ਸੋ ਇਸ ਕਰਕੇ ਅਸੀਂ ਜਨਤਾ ਦੇ ਸਾਹਮਣੇ ਅੱਜ ਸਾਰਾ ਦੇਸ਼ ਹੀ ਡਾਕਟਰ ਭੀਮ ਰਾਓ ਅੰਬੇਦਕਰ ਦੇ ਪੱਖ ਵਿੱਚ ਖੜ੍ਹਾ ਹੈ। ਤੇ ਇਹ ਜਿਹੜੇ ਪੰਜ ਚਾਰ ਇਹਨਾਂ ਦੇ ਵੱਡੇ ਲੀਡਰ ਹੈ, ਜਿਹੜੇ ਨਹੀਂ ਚਾਹੁੰਦੇ ਕਿ ਦੇਸ਼ ਦਾ ਕਾਨੂੰਨ ਇਸੇ ਤਰ੍ਹਾਂ ਚੱਲੇ, ਦੇਸ਼ ਨੂੰ ਫਾਇਦਾ ਪਹੁੰਚੇ ਤੇ ਉਹ ਚਾਹੁੰਦੇ ਆ ਕਿ ਜਿਹੜਾ ਇਹ ਕਾਨੂੰਨ ਜਿਹੜੇ ਤੋੜ ਦਿੱਤੇ ਜਾਣ। ਸੋ ਇਸ ਕਰਕੇ ਸਾਡੀ ਪਾਰਟੀ ਦੀ ਸਰਕਾਰ ਪ੍ਰੋਟੈਸਟ ਕਰ ਰਹੀ ਹੈ। ਜੇ ਫਿਰ ਵੀ ਅਜੇ ਇਸ ਤੋਂ ਬਾਅਦ ਵੀ ਇਹ ਕਿਸੇ ਗੱਲ ਤੇ ਨਹੀਂ ਆਏ ਤਾਂ ਫਿਰ ਅਸੀਂ ਵੱਡਾ ਸੰਘਰਸ਼ ਜਿਹੜਾ ਹੈ ਉਹ ਸਾਡੇ ਲੀਡਰ ਜਿਹੜੇ ਹੋਣਗੇ, ਜੋ ਸਾਨੂੰ ਨਿਰਦੇਸ਼ ਦੇਣਗੇ, ਉਹਦੇ ਮੁਤਾਬਕ ਅਸੀਂ ਸੰਘਰਸ਼ ਕਰਾਂਗੇ ਤੇ ਬੀਜੇਪੀ ਦੀ ਪਾਰਟੀ ਦੀ ਸਰਕਾਰ ਨੂੰ ਜਿਹੜਾ ਹੈ, ਅਮਿਤ ਸ਼ਾਹ ਨੂੰ ਅਸੀਂ ਉਸ ਅਹੁਦੇ ਤੋਂ ਲਾਹ ਕੇ ਰਹਾਂਗੇ।